ਤੋਂ ਪਹਿਲਾਂ ਟੀਟੂ ਬਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਜਿੱਦਾਂ ਦਾ ਮੇਰਾ ਵੱਡਾ ਭਰਾ ਰਵਨੀਤ ਬਿੱਟੂ ਰੇਲ ਮੰਤਰੀ ਬਣਿਆ ਵਾ ਕਹੇ ਤਾਂ ਰੇਲ ਦੀਆਂ ਪਟੜੀਆਂ ਉਹ ਰੇਲ ਥੱਲੇ ਉਤਰਾਂਦੀ ਆ ਅੱਜ ਖਬਰ ਦੇਖੀ ਆ ਵੀ ਰੇਲ ਗੱਡੀ ਨੂੰ ਅੱਗ ਲੱਗ ਗਈ ਕਰ ਤੇ ਰੇਲ ਦੀਆਂ ਪਟੜੀਆਂ ਤੇ ਪਾਣੀ ਵੀ ਆ ਗਿਆ ਕਰ ਟ੍ਰੇਨਾਂ ਪਾਣੀ ਦੇ ਵਿੱਚ ਦੀ ਨੰਗੜੀਆਂ ਨੇ ਕਰ ਤੇ ਮੈਂ ਤਾਂ ਰਵਨੀਤ ਬਿੱਟੂ ਜੀ ਨੂੰ ਬੇਨਤੀ ਕਰਦਾ ਚੋਣਾ ਵਾ ਇਹ ਹੰਤ ਜੀ ਰੇਲ ਮੰਤਰੀ ਬਣਿਓ ਹੁਣ ਮੇਰੀ ਬੇਇਜ਼ਤੀ ਨਾ ਕਰਵਾਇਓ ਜਿਹੜੀ ਰੇਲ ਦੇ ਵਿੱਚ ਸਮੱਸਿਆਵਾਂ ਆ ਰਹੀਆਂ ਨੇ ਉਹਨਾਂ ਨੂੰ ਠੀਕ ਕੀਤਾ ਜਾਵੇ ਜਲਦੀ ਤੋਂ ਜਲਦੀ ਲੋਕੀ ਤਾਂ ਕਹੀ ਜਾਂਦੇ ਆ ਵੀ ਜਦੋਂ ਦਾ ਤੇਰਾ ਪ੍ਰਾਰਭਣੀ ਦੀ ਬਟੂ ਮੰਤਰੀ ਬਣਿਆ ਵਾ ਉਸ ਦਿਨ ਤਾਂ ਅਰੇਲਾ ਵੀ 7ਵੇਂ ਦੇ ਵਿੱਚ ਨਹੀਂ ਗੜਾ ਮੈਂ ਕਹਾਂ ਭਾਈ 7ਵੇਂ ਦੇ ਵਿੱਚ ਕਿਉਂ ਆ ਕਿਹਾ ਉਹ ਸੋਚ ਦੀ ਆਉਂਦੀਆਂ ਨੇ ਵੀ ਇੱਕ ਹਾਰਿਆ ਹੋਇਆ ਕੈਂਡੀਡੇਟ ਸਾਡੇ ਉੱਤੇ ਜੱਜ ਲਾਦਾ ਯਾਨੀ ਉਹਨੂੰ ਮੰਤਰੀ ਬਣਾਦਾ ਮੈਨਾਂ ਕੋਈ ਗੱਲ ਨਹੀਂ ਆ ਵੀ ਮੇਰਾ ਪ੍ਰਾਰਮਦੇਵ ਜੀ ਬਟੂ ਹੈਗਾ ਕਿਸਮਾ ਦਾ ਤਾਂ ਨਹੀਂ ਪਹਿਲਾਂ ਤਾਂ ਉਹਨੇ ਕੱਖ ਕੀਤਾ ਨਹੀਂ ਹੁਣ ਬਹੁਤ ਕੋਸ਼ ਕਰੂਗਾ ਮਾਰਵੰਦੀ ਦੀ ਬਟੂ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇੱਕ ਤਾਂ ਲੁਧਿਆਣਾ ਵਾਸੀਆਂ ਨੇ ਤੁਹਾਨੂੰ ਤਿੰਨ ਤੋਂ ਉੱਤੇ ਲੱਖ ਰੋਟ ਵਾਦੀ ਆ ਉਹਨਾਂ ਦਾ ਵੀ ਖਿਆਲ ਰੱਖੋ ਕਰੋ ਉਹਨਾਂ ਨੂੰ ਵੱਧ ਤੋਂ ਵੱਧ ਲੁਧਿਆਣਾ ਵਾਸੀਆਂ ਨੂੰ ਨੌਕਰੀਆਂ ਦਿਓ ਰੇਲ ਮੰਤਰੀ ਦੇ ਵਿੱਚ ਕਰੋ ਰੇਲ ਮੰਤਰੀ ਵਾਲੇ ਦੇ ਵਿੱਚ ਨੌਕਰੀ ਦੇਣ ਦੀ ਕੋਸ਼ਿਸ਼ ਵੀ ਕਰੋ ਬਾਕੀ ਹਾਲਾਤ ਵਗੈਰਾ ਜਿਹੜੇ ਰੇਲ ਦੇ ਆ ਉਹਨੂੰ ਸੁਧਾਰੋ ਕੋਣਕੋ ਬਿਆਨਬਾਚੀ ਕਰਦੇ ਰਹੋ ਕਰ ਬੁੱਢਾ ਨਾਲਾਂ ਦਾ ਵਾਦਾ ਕੀਤਾ ਸੀ ਤੁਸੀਂ ਉਹ ਤਾਂ ਤੁਹਾਡੇ ਤੋਂ ਸਾਬ ਹੋਇਆ ਨਹੀਂ ਹੁਣ ਤਾਂ ਘਟੋ ਘਟ ਮੇਰੀ ਜਿੱਦ ਰੱਖ ਲੋ ਜਦੋਂ ਵੀ ਕੋਈ ਰੇਲ ਪ੍ਰੋਬਲਮ ਆਉਂਦੀ ਹੈ ਲੋਕੀ ਮੇਰੇ ਕੋਲ ਆ ਕੇ ਇਕੱਠੇ ਹੁੰਦੇ ਵੱਡੇ ਭਰਾ ਦੇ ਨਾਲ ਕੰਮ ਨਹੀਂ ਕਰ ਤੇਰਾ ਵੱਡਾ ਭਰਾ ਕੰਮ ਨਹੀਂ ਕਰਦਾ ਅਸੀਂ ਬੜੇ ਖੋਜ਼ਾ ਸਾਡਾ ਭਰਾ ਵੱਡਾ ਰੇਲ ਮੰਤਰੀ ਬਣਿਆ ਵਾ ਤੇ ਅਸੀਂ ਬੇਨਤੀ ਕਰਨਾ ਚਾਹੁੰਦੇ ਆ ਵੀ ਹੁਣ ਦਬ ਕੇ ਕੰਮ ਕਰੋ ਗੁਰਾ ਹੁਣ ਬੱਲੇ ਬੱਲੇ ਕਰਾ ਦਿਓ ਹੁੰਦਾ ਕਰਾ ਹੁਣ ਕੇਂਦਰ ਚ ਸਰਕਾਰ ਵੀ ਤੁਹਾਡੀ ਆ ਐ ਨਾ ਕਿ ਵੀ ਹੁਣ ਕੇਂਦਰ ਦੀ ਸਰਕਾਰ ਸਾਡੀ ਹੈ ਨਹੀਂ ਸੀ ਬਾਕੀ ਮੈਂ ਕਿ ਖਬਰ ਹੋਰ ਸੁਣੀ ਸੀ ਕਿ ਪੰਜਾਬ ਦੇ ਕਈ ਪ੍ਰੋਜੈਕਟ ਰੱਦ ਕਰਤੇ ਗਏ ਕੋਤਮ ਹੋਇਆ ਯਾਨੀ ਕੇਂਦਰ ਸਰਕਾਰ ਤੋਂ ਉਹਨਾਂ ਨੂੰ ਵੀ ਬੇਨਤੀ ਕਰਨਾ ਮੈਂ ਵੀ ਰੁਣੀ ਬਟੂ ਜੀ ਤੁਸੀਂ ਹੁਣ ਹੈਗੇ ਸੈਂਟਰ ਦੇ ਵਿੱਚ ਹੁਣ ਸਾਡੇ ਪ੍ਰੋਜੈਕਟ ਲਾਦ ਦੇਣਾ ਕਰਾਓ ਸਾਡੇ ਦੇ ਤੇ ਨਵੇਂ ਨਵੇਂ ਪ੍ਰੋਜੈਕਟ ਲੈ ਕੇ ਆਓ ਜਿਵੇਂ ਤੁਸੀਂ ਇੱਕ ਉਹ ਕਹਿੰਦੇ ਸੀਗੇ ਵੀ ਅਸੀਂ ਉਹ ਲੈ ਕੇ ਆਉਣੀ ਆ ਮੈਟਰੋ ਟ੍ਰੇਨ ਲੈ ਕੇ ਆਉਣੀ ਆ ਕਦੇ ਆਇਆ ਨਾ ਹੋਵੇ ਵੀ 5 ਸਾਲ ਲੰਘ ਜਾਣਾ ਫੇਰ ਤੁਸੀਂ ਕਹੋ ਸਾਡੀ ਸਰਕਾਰ ਐਨਸੀਜੀ ਸਾਨੂੰ ਐ ਉਹਨੇ ਨਹੀਂ ਕੰਮ ਕਰ ਦਿੱਤਾ ਸਾਨੂੰ ਉਹਨੇ ਨਹੀਂ ਕੰਮ ਕਰ ਦਿੱਤਾ ਸਾਨੂੰ ਉਹਨੇ ਨਹੀਂ ਦਿੱਤਾ ਇਸ ਕਰਕੇ ਇਸ ਵਾਰ ਬੇਨਤੀ ਆ ਬੀ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਾਗਰ ਬਾਲਾ ਨਹੀਂ ਕਹਿੰਦਾ ਅੱਜ ਭਰਾ ਦੀ ਯਾਦ ਆਈ ਸੀਗੀ ਤੈਉ ਲਾਈਵ ਵੀਡੀਓ ਬਣਾ ਰਹਾ ਥੈਂਕ ਯੂ ਮੇਰੇ ਬਾਰੇ ਸ਼ੁਕਰੀਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ